24ਵੇਂ 25ਵੇਂ ਦਿਨ ਦੇ ਵਿੱਚ ਐਂਟਰ ਕਰ ਗਿਆ ਹੈ ਇਹ ਜਿਹੜਾ ਸੰਘਰਸ਼ ਹੈ। ਇਹ ਚਾਹੁੰਦੇ ਨੇ ਕਿ ਜਿਵੇਂ ਪੰਜਾਬ, ਹਰਿਆਣਾ, ਹਿਮਾਚਲ ਨੂੰ ਕਿਸੇ ਤਰੀਕੇ ਕੋਈ ਨਾ ਕੋਈ ਮੁੱਦਾ ਇੱਥੇ ਭੜਕਾ ਕੇ ਕਿ ਇਹ ਤਾਂ ਮਤਲਬ ਸਟੂਡੈਂਟਸ ਦੀ ਲੜਾਈ ਨਹੀਂ, ਇਹ ਤਾਂ ਪੰਜਾਬ ਹਰਿਆਣਾ ਮੰਗੀ ਜਾ ਰਹੇ ਨੇ।
ਇਨਕਲਾਬ ਜ਼ਿੰਦਾਬਾਦ!
ਸੈਨੇਟ ਦੀਆਂ ਚੋਣਾਂ ਦੀ ਮੰਗ ਕੋਈ ਏਡੀ ਵੱਡੀ ਮੰਗ ਨਹੀਂ ਸੀ, ਕਿਉਂਕਿ ਇਹ ਤਾਂ ਯੂਨੀਵਰਸਿਟੀ ਦੇ ਹੋਂਦ ਦੀ ਗੱਲ ਕੀਤੀ ਜਾ ਰਹੀ ਹੈ। ਬਾਹਰ ਵੀ ਬੈਰੀਕੇਡਸ ਲਗਾਏ ਗਏ, ਆਰਮੀ ਫੋਰਸ ਇੱਥੇ ਤਿਆਰ ਕੀਤੀ ਗਈ ਹੈ। ਇਹਨਾਂ ਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਮੀਡੀਆ ਦੇ ਵਿੱਚ ਅਸੀਂ ਇੱਕ ਇਹ ਰੂਪ ਦਿਖਾ ਕੇ ਕਿ ਦੇਖੋ ਜੀ, ਇੱਥੇ ਬਹੁਤ ਅਸ਼ਾਂਤੀ ਤਰੀਕੇ ਦੇ ਨਾਲ ਇੱਥੇ ਪਤਾ ਨਹੀਂ ਕੀ ਕਰਨ ਜਾ ਰਹੇ ਨੇ, ਕਿਹੜੀ ਪੋਲਿਟਿਕਸ ਹੋ ਰਹੀ ਹੈ, ਪਰ ਇਹਨਾਂ ਦੇ ਸਭ ਕੁਝ ਫੇਲ ਹੋ ਜਾਂਦਾ ਹੈ। ਇੱਥੇ ਕੋਈ ਅਸੀਂ ਬੰਬਬਾਰੀ ਤਾਂ ਕਰ ਹੀ ਨਹੀਂ ਰਹੇ ਪਹਿਲੇ ਦਿਨ ਤੋਂ ਹੀ, ਹੈ ਨਾ?
3 ਤਰੀਕ ਨੂੰ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕਰਨ ਦਾ ਐਲਾਨ ਜੋ ਹੈ ਉਹ ਕੀਤਾ ਗਿਆ ਹੈ। ਮੈਡਮ ਨੀਤੂ ਸਿੰਘ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਨੀਤੂ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਫਾਈਨਲੀ ਇਹ ਐਲਾਨ ਕਰਨਾ ਪੈ ਰਿਹਾ ਹੈ ਕਿ ਬੀਜੇਪੀ ਦਫ਼ਤਰਾਂ ਦਾ ਘਿਰਾਓ ਕਰਨਾ ਪਵੇਗਾ? ਕਿਉਂ ਨਹੀਂ ਇਸ ਸੀਨੇਟ ਦੀ ਜਿਹੜਾ ਮੁੱਦਾ ਹੈਗਾ ਇਹਨੂੰ ਹੱਲ ਹੋਣ ਦਿੱਤਾ ਜਾਂਦਾ?
ਦੇਖੋ ਸਰ, ਇੰਨਾ ਲੰਬਾ ਟਾਈਮ ਹੋ ਗਿਆ, 24ਵੇਂ 25ਵੇਂ ਦਿਨ ਦੇ ਵਿੱਚ ਐਂਟਰ ਕਰ ਗਿਆ ਇਹ ਜਿਹੜਾ ਸੰਘਰਸ਼ ਹੈ। ਅਗਰ ਮਤਲਬ ਬੀਜੇਪੀ ਨੇ ਇਸ ਚੀਜ਼ ਦੇ ਉੱਤੇ ਗੌਰ ਫਰਮਾਣਾ ਹੁੰਦਾ ਤਾਂ ਸ਼ਾਇਦ ਪਹਿਲੇ ਦਿਨ ਹੀ ਉਹ ਫਰਮਾ ਲੈਂਦੇ ਇਹ ਗੌਰ, ਲੇਕਿਨ ਉਹਨਾਂ ਦਾ ਮਤਲਬ ਮਕਸਦ ਹੀ ਇਹ ਹੈ ਕਿ ਉਹ ਸਟੂਡੈਂਟਸ ਨੂੰ ਬਖੇਰਨਾ ਚਾਹੁੰਦੇ ਨੇ, ਰੀਜਨਲ ਉਹਦੇ ਉੱਤੇ ਪ੍ਰੋਪਗੈਂਡਾ ਦੇ ਉੱਤੇ ਚੱਲਦੇ ਹੋਏ, ਜਾਤੀਵਾਦ ਪ੍ਰੋਪਗੈਂਡਾ ਦੇ ਉੱਤੇ ਚੱਲਦੇ ਹੋਏ ਧਰਮ ਦੀ ਰਾਜਨੀਤੀ ਕਰਨਾ ਚਾਹੁੰਦੇ ਨੇ, ਇਹ ਰੀਜਨ ਦੀ ਰਾਜਨੀਤੀ ਕਰਨਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਜਿਵੇਂ ਪੰਜਾਬ, ਹਰਿਆਣਾ, ਹਿਮਾਚਲ ਨੂੰ ਕਿਸੇ ਤਰੀਕੇ ਕੋਈ ਨਾ ਕੋਈ ਮੁੱਦਾ ਇੱਥੇ ਭੜਕਾ ਕੇ ਕਿ ਇਹ ਤਾਂ ਮਤਲਬ ਸਟੂਡੈਂਟਸ ਦੀ ਲੜਾਈ ਨਹੀਂ, ਇਹ ਤਾਂ ਪੰਜਾਬ ਹਰਿਆਣਾ ਮੰਗੀ ਜਾ ਰਹੇ ਨੇ, ਆਪਸ ਵਿੱਚ ਅਲੱਗ ਕਰਨ ਦੀਆਂ ਗੱਲਾਂ ਕਰ ਰਹੇ ਨੇ। ਇਹ ਸਿਰਫ ਇਹਨੂੰ ਇੱਕ ਸਿਨੈਰੀਓ ਇਦਾਂ ਦਾ ਦੇਣਾ ਚਾਹੁੰਦੇ ਨੇ, ਇਸ ਲਈ ਇਹਨੂੰ ਜ਼ਿਆਦਾ ਲਮਕਾਇਆ ਜਾ ਰਿਹਾ। ਅਦਰਵਾਈਜ਼ ਕੋਈ ਸੈਨੇਟ ਦੀਆਂ ਚੋਣਾਂ ਦੀ ਮੰਗ ਕੋਈ ਏਡੀ ਵੱਡੀ ਮੰਗ ਨਹੀਂ ਸੀ, ਕਿਉਂਕਿ ਇਹ ਤਾਂ ਯੂਨੀਵਰਸਿਟੀ ਦੇ ਹੋਂਦ ਦੀ ਗੱਲ ਕੀਤੀ ਜਾ ਰਹੀ ਹੈ। ਅਸੀਂ ਕੋਈ ਹਰਿਆਣਾ ਨੂੰ ਜਾਂ ਕੋਈ ਪਾਣੀਆਂ ਦੀ ਗੱਲ ਨਹੀਂ ਕਰ ਰਹੇ, ਨਾ ਹੀ ਕੋਈ ਰੀਜਨਲ ਰਾਜਨੀਤੀ ਦੀ ਗੱਲ ਕਰ ਰਹੇ ਹਾਂ, ਨਾ ਹੀ ਕਿਸੇ ਹੋਰ ਕਿਸੇ ਤਰੀਕੇ ਦਾ ਜਾਤੀਵਾਦੀ ਜਾਂ ਧਾਰਮਿਕ ਪ੍ਰੋਪੇਗੈਂਡਾ ਅਸੀਂ ਇੱਥੇ ਲੈ ਕੇ ਬੈਠੇ ਹਾਂ। ਅਸੀਂ ਸਿਰਫ ਯੂਨੀਵਰਸਿਟੀ ਦੀ ਹੋਂਦ ਨੂੰ, ਪੰਜਾਬ ਦਾ ਸੱਭਿਆਚਾਰ ਬਚਾਉਣ ਲਈ, ਪੰਜਾਬ ਦੀ ਹੋਂਦ ਨੂੰ ਉੱਤੇ ਇਹਦੀ ਗੱਲ ਕਰ ਰਹੇ ਹਾਂ। ਅਸੀਂ ਕਿਸੇ ਹੋਰ ਟੌਪਿਕ ਦੇ ਉੱਤੇ ਇੱਥੇ ਬੋਲ ਹੀ ਨਹੀਂ ਰਹੇ।
ਤੇ ਫਿਰ ਤਿਆਰੀ ਪੂਰੀ ਹੈ ਤੁਹਾਡੀ?
ਹਾਂਜੀ ਸਰ, ਪੂਰੀ ਤਿਆਰੀ ਹੈ। ਅਗਰ ਮਤਲਬ ਇਹ ਸੈਨੇਟ ਦੀਆਂ ਚੋਣਾਂ ਦੀ ਤਰੀਕ ਨਹੀਂ ਦਿੰਦੇ ਤਾਂ ਜਿੱਦਾਂ ਅੱਜ ਹੁਣ ਕਾਲ ਹੋ ਹੀ ਚੁੱਕੀ ਹੈ ਕਿ 3 ਤਰੀਕ ਨੂੰ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਏਗਾ। ਤੇ ਬਾਕੀ ਦੇਖੋ, 10 ਤਰੀਕ ਨੂੰ ਬਹੁਤ ਵੱਡੇ ਰੂਪ ਦੇ ਵਿੱਚ ਇੱਥੇ ਜਿੱਦਾਂ ਲੋਕ ਇਕੱਠੇ ਹੋਏ ਸੀ, ਸੰਗਠਿਤ ਹੋਏ ਸੀ, ਅੱਜ ਵੀ ਬਹੁਤ ਜਥੇਬੰਦੀਆਂ ਪਹੁੰਚੀਆਂ ਨੇ ਕਾਲ ਤੇ। ਤਾਂ ਤੁਸੀਂ ਦੇਖਿਆ ਹੀ ਹੋਵੇਗਾ, ਬਾਹਰ ਵੀ ਬੈਰੀਕੇਡਸ ਲਗਾਏ ਗਏ, ਆਰਮੀ ਫੋਰਸ ਇੱਥੇ ਤਿਆਰ ਕੀਤੀ ਗਈ ਹੈ। ਇਹਨਾਂ ਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਮੀਡੀਆ ਦੇ ਵਿੱਚ ਅਸੀਂ ਇੱਕ ਇਹ ਰੂਪ ਦਿਖਾ ਕੇ ਕਿ ਦੇਖੋ ਜੀ, ਇੱਥੇ ਬਹੁਤ ਅਸ਼ਾਂਤੀ ਤਰੀਕੇ ਦੇ ਨਾਲ ਇੱਥੇ ਪਤਾ ਨਹੀਂ ਕੀ ਕਰਨ ਜਾ ਰਹੇ ਨੇ, ਕਿਹੜੀ ਪੋਲਿਟਿਕਸ ਹੋ ਰਹੀ ਹੈ, ਪਰ ਇਹਨਾਂ ਦੇ ਸਭ ਕੁਝ ਫੇਲ ਹੋ ਜਾਂਦਾ ਹੈ। ਤੇ ਬਾਕੀ ਦੇਖੋ, 3 ਤਰੀਕ ਨੂੰ ਜਿਹੜੀ ਕਾਲ ਹੈ, ਇਹ ਵੀ ਸ਼ਾਂਤੀਮਈ ਤਰੀਕੇ ਦੇ ਨਾਲ ਹੀ ਅਸੀਂ ਜਿਹੜਾ ਘਿਰਾਓ ਕਰਨਾ ਹੈ। ਇੱਥੇ ਕੋਈ ਅਸੀਂ ਬੰਬਬਾਰੀ ਤਾਂ ਕਰ ਹੀ ਨਹੀਂ ਰਹੇ ਪਹਿਲੇ ਦਿਨ ਤੋਂ ਹੀ, ਹੈ ਨਾ? ਤਾਂ ਉਸੇ ਤਰੀਕੇ ਨਾਲ, ਸ਼ਾਂਤੀਮਈ ਤਰੀਕੇ ਦੇ ਨਾਲ ਹੀ ਘਿਰਾਓ ਕੀਤਾ ਜਾਏਗਾ। ਇਹ ਸਿਰਫ ਆਪਦੀਆਂ ਮੰਗਾਂ ਨੂੰ ਮਨਵਾਉਣ ਦੀ ਇੱਥੇ ਗੱਲ ਹੋ ਰਹੀ ਹੈ, ਹੋਰ ਕਿਸੇ ਚੀਜ਼ ਦੀ।
ਸੋ ਫਾਈਨਲੀ ਤੁਸੀਂ ਹੁਣ ਸੁਣ ਲਿਆ ਤੇ ਜੋ 3 ਤਰੀਕ ਨੂੰ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕਰਨ ਦਾ ਐਲਾਨ ਇਹਨਾਂ ਸਟੂਡੈਂਟਸ ਵੱਲੋਂ ਕਰ ਦਿੱਤਾ ਗਿਆ ਹੈ। ਅਜਿਹੇ ਦੇ ਵਿੱਚ ਹੁਣ ਦੇਖਣਾ ਇਹ ਹੋਊਗਾ ਕਿ ਪ੍ਰਸ਼ਾਸਨ ਇਸ ਮਾਮਲੇ ਨੂੰ ਲੈ ਕੇ ਕੀ ਪ੍ਰਤੀਕਿਰਿਆ ਦਿੰਦਾ ਹੈ। ਕੀ 3 ਤਰੀਕ ਤੋਂ ਪਹਿਲਾਂ ਇਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ ਜਾਂ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕਰਨਾ ਪਏਗਾ, ਸੰਘਰਸ਼ ਕਰਨਾ ਪਏਗਾ ਅਤੇ ਇਸੇ ਤਰੀਕੇ ਦੇ ਨਾਲ ਧਰਨਾ ਜਾਰੀ ਰੱਖਣਾ ਪਵੇਗਾ। ਕੈਮਰਾਮੈਨ ਰੋਹਿਤ ਰਾਜਪੂਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, ਚੰਡੀਗੜ੍ਹ।